ਤੂੰ ਆ ਉੱਥੇ ਪਰੇ ਲਾ ਦੇ, ਮੈਂ ਖੜਕਾਨਾ। ਨਿਰਮਲ।
ਮੰਮੀ ਯਾਰੋ ਜਲਦੀ ਬਾਹਰ। ਭਾਬੀ, ਮੰਮੀ ਜੀ, ਹੋਏ ਆ ਜਾਓ ਯਾਰ ਜਲਦੀ ਬਾਹਰ ਹੁਣ। ਭਾਈ ਬੁਲਾਓ ਜਲਦੀ ਉਹਨਾਂ ਨੂੰ।
ਯਾਰ ਮੈਂ ਬੈਲ ਮਾਰੀ ਤੇ ਗਈ ਆ।
ਲੱਗਦਾ ਅਮਨ ਆ ਗਏ ਆ। ਹੁਣੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਗੱਡੀ ਲੈ ਕੇ ਆਉਣ ਡਿਆ ਨਵੀਂ।
ਆਓ ਜਲਦੀ ਮੰਮੀ,
ਆ ਗਏ।
ਆਓ ਜਲਦੀ।
ਅਮਨ,
ਇੰਨਾ ਟਾਈਮ ਲਾਤਾ। ਹਲੋ, ਕਰੋ ਮੂੰਹ ਮਿੱਠਾ।
ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ ਮੰਮੀ।
ਤੁਹਾਨੂੰ ਵਧਾਈਆਂ ਸਾਰਿਆਂ ਨੂੰ।
ਲੈ, ਮੇਰੇ ਪੁੱਤ ਨੇ ਗੱਡੀ ਲੈਂਦੀ ਆ।
ਲਓ ਮੰਮੀ, ਕਰੋ ਮੂੰਹ ਮਿੱਠਾ।
ਮੰਮੀ ਜੀ, ਕਰੋ ਮੂੰਹ ਮਿੱਠਾ।
ਲੈ ਪੁੱਤ, ਕੋਈ ਨਹੀਂ, ਮੂੰਹ ਮਿੱਠਾ ਕਰ ਲੈਂਦੇ ਨੇ, ਮੂੰਹ ਮਿੱਠੇ ਦੀ ਕਿਹੜੀ।
ਸ਼ੂਗਰ ਹੈਗੀ ਆ ਤੁਹਾਨੂੰ, ਧਿਆਨ ਨਾਲ ਖਾਇਓ, ਖਾਣਾ ਨਾ ਖਾ ਲਿਓ ਕਦੇ।
ਵੇ ਜਾ ਵੇ ਜਾ, ਸ਼ੂਗਰ ਆ। ਮੈਂ ਜਾ ਕੇ ਪਹਿਲਾਂ ਗੱਡੀ 'ਚ ਪਾਵਾਂ।
ਆ ਲਓ ਅਮਨ।
ਵਧਾਈ ਹੋਵੇ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਮੰਮੀ ਜੀ, ਤੁਹਾਨੂੰ ਵੀ ਵਧਾਈ ਹੋਵੇ।
ਲਓ ਭਾਜੀ, ਖਾਓ ਤੁਸੀਂ।
ਲੈ ਅਮਨ, ਜਾ ਆ ਗਏ।
ਚੱਲ ਬਹਿ ਕੇ ਬਹਿ ਜਾਓ ਵਿੱਚ।
ਗੱਡੀ ਬੜੀ ਸੋਹਣੀ ਆ, ਕਿੰਨੇ ਦੀ ਆਈ?
ਮੰਮੀ, ਪੈਸਿਆਂ ਨੂੰ ਤੁਸੀਂ ਕੀ ਕਹਿਣਾ ਵਾ? ਤੁਸੀਂ ਗੱਡੀ ਵੇਖੋ, ਸੋਹਣੀ ਆ ਨਾ?
ਅਮਨ, ਬਹੁਤ ਸੋਹਣੀ ਆ।
ਬੜੀ ਸੋਹਣੀ ਆ।
ਆ ਜਾਓ ਹੁਣ ਕੇ ਮੰਮੀ, ਇੱਥੇ ਬੈਠੇ ਰਹਿਣਾ ਵਾ।
ਵੇ ਮੈਨੂੰ ਤਾਂ ਨਜ਼ਾਰਾ ਹੀ ਬੜਾ ਆਣ ਡਿਆ।
ਬਹਿ ਲੈਣ ਦੋ ਮੰਮੀ ਨੂੰ।
ਚੱਲ ਤੂੰ ਜਾ, ਆਪਾਂ ਹੋ ਕੇ ਆਨੇ ਹੁਣੇ।
ਬਿਸਤਰਾ ਲਿਆਵਾਂ, ਮੰਜੇ ਇੱਥੇ ਡਾ ਲਈਏ ਹੈ।
ਆਹੋ, ਠੀਕ ਆ, ਲੋੜ ਹੀ ਨਹੀਂ ਗੱਦਿਆਂ ਦੀ।
ਮੰਮੀ ਜੀ, ਦੀਦੀ ਨੂੰ ਵੀ ਬੁਲਾਓ, ਦੀਦੀ ਵੀ ਗੱਡੀ ਵੇਖ ਲੈਣ। ਮੈਂ ਹੁਣੇ ਬੁਲਾ ਕੇ ਲਿਆਉਣੀ ਦੀਦੀ ਨੂੰ।
ਜਲਦੀ ਲੈ ਆਈ।
ਆਹ ਬੁਲਾ ਲਓ।
ਹਾਂਜੀ, ਮੈਂ ਦੀਦੀ ਨੂੰ ਲਿਆਈ।
ਹਾਂਜੀ।
ਦੀਦੀ,
ਹੈਂ?
ਇਹ ਕੀ ਕਹਿੰਦੀ, ਦੀਦੀ ਨੂੰ ਬੁਲਾ ਕੇ ਲੈ ਕੇ ਆਵੋ।
ਆਓ ਦੀਦੀ।
ਚੱਲ ਬੁਲਾ ਲੈਂਦਾ, ਕੋਈ ਗੱਲ ਨਹੀਂ ਆ, ਫਿਰ ਕੀ ਹੋ ਗਿਆ।
ਦੀਦੀ, ਆ ਵੇਖੋ ਗੱਡੀ ਨਵੀਂ ਲਿਆਂਦੀ, ਸੋਹਣੀ ਆ।
ਹਾਂ Shammi, ਬਹੁਤ ਸੋਹਣੀ ਆ ਤੇ।
ਮੰਮੀ ਜੀ, ਦੀਦੀ ਨੂੰ ਵੀ ਬੜੀ ਵਧੀਆ ਲੱਗੀ ਹੈ।
ਅਮਨ, ਵਧਾਈ ਹੋਏ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧਾਈ ਭਾਬੀ ਜੀ। ਬੈਠੋ।
ਹੁਣ ਅਮਨ, ਅਸੀਂ ਦੋਵੇਂ ਜਾਣੇ ਜਾਇਆ ਕਰਾਂਗੇ ਇਹਦੇ ਚ, ਹਨਾ? ਮੈਂ ਕਿਹਾ ਮੰਮੀ ਜੀ ਨੂੰ ਬੜਾ ਚਾਅ ਵਾ, ਉਹ ਬਹਿ ਲੈਣ, ਫਿਰ ਮੈਂ ਬੈਠੂੰਗੀ।
ਚੱਲ Shammi, ਤੂੰ ਆ ਬਹਿ ਜਾ। ਚੱਲ ਮੰਮਾ, ਮੇਰੇ ਅੱਗੇ ਨੂੰ ਚਾਹ ਕਰ। ਚੱਲ ਚੱਲ, ਸ਼ਾਬਾਸ਼।
ਨਹੀਂ ਨਹੀਂ ਮੰਮੀ ਜੀ, ਉਹਨਾਂ ਨੂੰ ਵੀ ਬਹਿ ਜਾਣ ਦਿਓ, ਨਾਲੇ ਗੁਰਦੁਆਰਾ ਸਾਹਿਬ ਮੱਥਾ ਤੇ ਟੇਕ ਆਈਏ ਸਾਰੇ ਜਣੇ ਆਪਾਂ।
ਪੁੱਤਰ, ਗੱਡੀ ਇੱਕ।
ਇੱਥੇ ਰਹਿਣੀ ਆ। ਚੱਲ ਮੁੰਡੇ ਸਵੇਰ ਦੇ ਗਏ ਆ, ਚਾਹ ਧਰ ਆਨੇ ਆਪਾਂ। ਚੱਲ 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 ਅੰਦਰ।
ਦੀਦੀ।
ਹਾਂ ਸ਼ਮੀ।
ਸ਼ੰਮੀ, ਆ ਜਾ ਇੱਧਰ।
ਹਾਂਜੀ।
ਆ ਜਾ।
ਆ ਲੈ ਵਿਮਲ, ਆ ਡੱਬਾ ਵੀ ਲੈ ਜੀ ਅੰਦਰ ਫਿਰ। ਮੈਂ ਵੀ ਆਇਆ ਝੂਟਾ ਲੈ ਕੇ ਫਿਰ।
ਆਹੋ, ਮਾਲਕ ਦਾ ਸ਼ੁਕਰ ਆ ਅੱਜ ਗੱਡੀਆਂ ਵਾਲੇ ਹੋ ਗਏ ਆ ਤੇ ਗੱਡੀ ਲਈ ਵੀ ਸਾਰਿਆਂ ਨਾਲੋਂ ਵਧੀਆ ਗੱਡੀ ਲਈ ਆ। ਇਹ ਸ਼ਮੀ,
ਹਾਂਜੀ ਮੰਮੀ।
ਤੂੰ ਜਾ ਪੁੱਤ ਅੰਦਰ ਜਾ ਕੇ ਥੋੜੀ ਰਮਾਨ ਕਰ, ਨਾਲੇ ਵੇਖ ਕੋਈ ਨੇ ਤੇਰੀ ਭੈਣ ਨੇ ਰੋਟੀ ਪਾਣੀ ਕੀਤਾ ਕਿ ਨਹੀਂ ਕੀਤਾ।
ਠੀਕ ਹੈ ਮੰਮੀ ਜੀ, ਵੇਖਦੀ।
ਹਾਂ ਜਾ।
ਮੰਮੀ, ਗੱਡੀ ਦਾ ਨਾਂ ਹੀ ਬੜਾ ਵਧੀਆ ਈ।
ਤੂੰ ਚੁੱਪ ਕਰ ਵੇ, ਗੱਡੀ ਦਾ ਖੇ ਨਾਂ ਹੀ ਬੜਾ ਵਧੀਆ ਹੈ। ਤੇਰੇ ਨਾਲ ਤੇ ਉਹ ਚੰਗਾ ਰਹਿ ਗਿਆ ਈ। ਤੈਨੂੰ ਇੰਨੇ ਸਾਲ ਹੋ ਗਏ, ਤੂੰ ਤਾਂ ਕੁਝ ਕਰ ਨਹੀਂ ਸਕਿਆ ਤੇ ਉਹਨੇ ਵੇਖ ਲਾ ਕੁਝ ਮਹੀਨਿਆਂ ਚ ਕਰ ਵਿਖਾਇਆ ਈ।
ਤੇ ਮੈਂ ਦੱਸੋ ਹੁਣ ਕੀ ਕਰਾਂ ਫਿਰ?
ਉਹਨੇ ਮੋਟਾ ਹੱਥ ਮਾਰੇ, ਉਹ ਗੱਡੀ ਵੇਖ ਲਾ ਕਿੱਡੀ ਮਹਿੰਗੀ, ਗਹਿਣੇ ਤੇ ਵੀ ਉਹਨੇ ਹੱਥ ਮਾਰ ਲਏ ਤੇ ਤੂੰ ਕੀ ਕਰਨ ਡਿਆ? ਤੇਰੇ ਕੋਲ ਤਾਂ ਇੱਕ ਜ਼ਮੀਨ ਨਹੀਂ ਆਪਣੇ ਨਾਂ ਹੋਈ। ਹੈਂ, ਇੱਥੋਂ ਬੜੇ ਟੌਰ ਨਾਲ ਮੈਨੂੰ ਕਹਿ ਕੇ ਗਿਆ, ਵੇਖਿਓ ਮੰਮੀ ਅੱਜ ਰਾਤ ਨੂੰ ਡੱਬਾ ਮੈਂ ਲੈ ਕੇ ਆਉਂਗਾ, ਰੋਟੀ ਬਾਹਰ ਹੋਏਗੀ, ਸ਼ਾਮਾਂ ਤੱਕ ਸਾਈਨ ਹੋਏਗੇ। ਆ ਕੇ ਕੀ ਕਹਿ ਤਾ?
ਮੰਮੀ, ਮੈਂ ਕੀ ਕਰਾਂ? ਮੈਂ ਤਾਂ ਮਾੜਾ ਜਿਹਾ ਬਾਹਰ ਗਿਆ ਤਾਂ ਉਹਨੇ ਮਗਰੋਂ ਸਾਈਨ ਕਰਾ ਲਏ।
ਮਗਰੋਂ ਸਾਈਨ ਕਰਵਾ ਕੇ ਜਿੱਦਣ ਦੇ ਸਾਈਨ ਕਰਕੇ ਆਇਆ ਤੂੰ ਤਾਂ ਸਮਝਣ ਡਿਆ ਬੜੀ ਬਹਾਦਰੀ ਹੋ ਗਈ ਹੈ ਤੇਰੇ ਕੋਲ। ਹੈ ਆ ਕੇ ਉਹਨੂੰ ਕੁਝ ਕਿਹਾ ਉਦੋਂ ਤੇ ਮੱਛਰੀ ਫਿਰਦੀ ਓ, ਮੇਰੇ ਹਿੱਕ ਤੇ ਪੈਰ ਰੱਖ ਕੇ ਲੰਘਦੀ ਆ। ਤੁਸੀਂ ਸਾਰੇ ਕਹਿੰਦੇ ਨਾ ਸਾਈਨ ਨਹੀਂ ਕਰਨੇ ਤੇ ਜਾਓ ਮੈਂ ਕਰ ਆਈ ਜੇ।
ਉਹਨੇ ਤੁਹਾਨੂੰ ਇੰਨੀ ਗੱਲ ਕਹੀ ਹੈ?
ਵੇ ਸਮਝਦੀ ਨਹੀਂ ਮੈਂ, ਮੈਂ ਸਮਝਦੀ ਨਹੀਂ, ਮੈਂ ਸਭ ਸਮਝਦੀ ਆ। ਚੰਗਾ ਹੈ ਨਾ ਤੇ ਪੁੱਛ ਉਹਦੇ ਕੋ ਅੱਜ ਕਿ ਮੇਰੀ ਮਰਜ਼ੀ ਦੇ ਬਿਨਾਂ ਸਾਈਨ ਕਿਸ ਤਰ੍ਹਾਂ ਕੀਤੇ ਆ। ਤੇਰੇ 'ਚ ਤਾਂ ਜੁਰਤ ਹੈ ਹੀ ਨਹੀਂ, ਜੁਰਤ ਹੁੰਦੀ ਤੂੰ ਆ ਕੇ ਪੁੱਛਦਾ। ਉਦੋਂ ਦਾ ਬੜੇ ਰਮਾਨ ਨਾਲ ਰੋਟੀਆਂ ਖਾਣ ਡਿਆ ਤੇ ਭਰਾ ਦੀ ਗੱਡੀ 'ਚ ਟੌਰ ਨਾਲ ਬਹਿ ਕੇ ਆ ਗਿਆ। ਸ਼ਰਮ ਕਰ ਲੈ, ਉਹਦੀ ਗੱਡੀ 'ਚ ਬਹਿ ਕੇ ਆਇਆ, ਬੜੇ ਤੂੰ ਸੁਪਨੇ ਦਾ ਬੰਦਾ ਸੀ। ਅਮਨ ਵੇਖੀ ਹੁਣ ਗੱਡੀਆਂ ਦੀ ਲੈਣਾ ਹੋਣਗੀਆਂ, ਲੈਣਾ ਹੋਣਗੀਆਂ ਦਸ ਦਸ ਰੁਪਏ ਵਾਲੀ ਗੱਡੀ ਦੀਆਂ।
ਚਲੋ ਛੱਡੋ ਮੰਮੀ ਜੀ, ਹੁਣ ਤੇ ਗੱਡੀ ਆ ਗਈ ਹੈ ਨਾ, ਦੂਜੀਆਂ ਵੀ ਆ ਜਾਣਗੀਆਂ।
ਇਹਦੀ ਕਦੋਂ ਆਣੀ ਆ?
ਤੇ ਉਹ ਵੀ ਆਪਣੀ ਆ, ਅਮਨ ਚ ਮੇਰੇ ਚ ਕੋਈ ਵੰਡਿਆ ਵਾ? ਮੈਂ ਵੀ ਲਿਆਉਂਗਾ।
ਚੱਲ ਠੀਕ ਹੈ, ਠੀਕ ਹੈ, ਅਮਨ ਚ ਤੇਰੇ ਚ ਕੁਝ ਵੰਡਿਆ ਫਿਰ ਰਹਿਣ ਦੇ ਤੂੰ।
ਨਹੀਂ ਲਿਆਉਂਗਾ ਮੈਂ ਵੀ, ਜਿੰਨਾ ਗੱਲ ਚ ਗੂਠਾ ਤੇ ਮੈਂ ਵੀ।
ਤੇ ਦੇ ਫਿਰ ਇੱਥੇ ਕੀ ਕਰਨਾ?
ਪਹਿਲੇ ਯਾਰ ਮੈਂ ਗੱਲ ਕਰਦਾ ਹੀ ਆ, ਖਲੋ ਜਾ ਤੂੰ ਇੱਕ ਮਿੰਟ।
ਹਾਂ ਕਰ ਗੱਲ ਅੱਜ ਉਹਦੇ ਨਾਲ।
ਅਮਨ, ਵੇਖਿਆ ਈ? ਹੁਣ ਕਿਤਨਾ ਭੱਜਾ ਗਿਆ ਈ। ਇੰਨੇ ਉਦਣ ਦੀ ਇੱਕ ਵਾਰੀ ਨੀ ਉਹਦੇ ਨਾਲ ਗੱਲ ਕੀਤੀ।
ਅੱਜ ਤੇ ਜਿਹੜੇ ਹਿਸਾਬ ਨਾਲ ਗਏ, ਲੱਗਦਾ ਅੱਜ ਗੱਲ ਬੰਨੇ ਕਰਕੇ ਆਉਣਗੇ।
ਔਰ ਚਾਹੀਦਾ ਵੀ ਆ, ਮੈਨੂੰ ਤਾਂ ਕਿਸੇ ਦੇ ਸ਼ੱਕ ਪੈਂਦਾ ਏ, ਇਹ ਨਾਲ ਰਲਿਆ ਵਿਮਲ ਦੇ।
ਉਹ ਨਹੀਂ, ਨਾਲ ਨਹੀਂ ਰਲੇ, ਇਹ ਕਿ ਭਾਜੀ ਖਿੱਚ ਨਹੀਂ ਕਰਨ ਦੇ ਲੱਗਦਾ ਮੈਨੂੰ। ਵੈਸੇ ਜਿਹੜੇ ਹਿਸਾਬ ਨਾਲ ਮੰਮੀ ਤੁਸੀਂ ਅੱਜ ਕਿਹਾ ਨਾ, ਮੈਨੂੰ ਲੱਗਦਾ ਅੱਜ ਭਾਈ ਕੰਡਾ ਕੱਢ ਕੇ ਹੀ ਆਉਣਗੇ।
ਵੀ ਹੁਣ ਕੱਢੇ ਕੱਢਣ ਦਾ ਕੀ ਫਾਇਦਾ, ਹੁਣ ਤਾਂ ਜੋ ਕੁਛ ਸੀ ਉਹਨਾਂ ਦੇ ਨਾਲ ਹੀ ਰਹਿ ਗਿਆ। ਉਹ ਨੁੱਕਰ ਵਾਲੀ ਇੱਕ ਪਲਾਟੀ ਜੀ ਰਹਿ ਗਈ, ਛੋਟੀ ਜਗ੍ਹਾ, ਹੋ ਸਕਦਾ ਕਿ ਉਹ ਜੇ ਨਾ ਕਰ ਦੇਣ।
ਚਲੋ ਮੰਮੀ, ਜਾਂਦੇ ਚੋਰ ਦੀ ਲੰਗੋਟੀ ਸਹੀ, ਕੁਛ ਨਾ ਕੁਛ ਤੇ ਆਊਗਾ।
ਤੇ ਜੇ ਜੇ ਲੰਗੋਟੀ ਵਿੱਚ ਛੇਕ ਹੋਏ ਤੇ ਫੇਰ।
ਚਲੋ ਕੁਛ ਨਾ ਕੁਛ ਤੇ ਕਰਨਗੇ ਹੀ।
ਚੱਲ ਗਿਆ ਅੰਦਰ, ਵੇਖਦੇ ਹੁਣ ਕੀ ਗੱਲ ਕਰਦਾ।
ਚਲੋ ਠੀਕ ਹੈ। ਮੰਮੀ, ਵੈਸੇ ਸੋਹਣੀ ਆ ਨਾ ਗੱਡੀ?
ਇਹ ਗੱਡੀ ਬਹੁਤੀ ਸੋਹਣੀ ਹੈ।
ਮੈਨੂੰ ਪਤਾ ਕੀ ਕਹਿੰਦੇ ਸੋਹਣੀ, ਕਹਿੰਦੇ ਕਿਹੜੀ ਗੱਡੀ ਲੈਣੀ ਆ?
ਹਾਂ। ਹਮ,
ਮੈਂ ਤੇ ਇੱਥੇ ਹੀ ਹੱਥ ਰੱਖਿਆ, ਨਵਾਂ ਮਾਡਲ ਆਇਆ।
ਚੰਗਾ।
ਮੈਂ ਕਿਹਾ
ਵੇਖ ਲਾ, ਹਜੇ ਦੋ ਵਾਰੀ ਗਿਆ ਈ ਤੇ ਗੱਡੀ ਕਢਵਾ ਲਈ। ਉਹ ਵੀ ਕੀ ਆ, ਕੀ ਆ ਕਿ ਕੀ ਆ, ਕੀ ਆ।
ਕੀ ਆ? ਚਲੋ ਕੋਈ ਨਹੀਂ ਮੰਮੀ, ਹਾਲੇ ਤੇ ਗੱਡੀ ਲਈ ਆ, ਹਾਲੇ ਤੇ ਪੂਰਾ ਕਾਰੋਬਾਰ ਕਰਨਾ ਹੁੰਦਾ।
ਬਸ ਬਸ, ਤੂੰ ਇੱਕ ਗੱਲ ਈ ਪਾਈ ਵੀ ਮੋਟੀ ਗੱਡੀ ਦੇ ਹੱਥ ਹੀ ਠੀਕ ਆ, ਨਹੀਂ ਤਾਂ ਮਰੂਤੀ ਮਰਾਤੀ ਨਹੀਂ ਲਈ। ਵੈਸੇ ਤੇ ਜੇ ਸਾਨੂੰ ਮਰੂਤੀ ਮਿਲ ਜਾਂਦੀ ਵੀ ਭਰਾਵਾ, ਉਹ ਵੀ ਬੜੀ ਸੀ।
ਚਲੋ ਕੋਈ ਨਹੀਂ, ਵੇਖਿਓ ਹੁਣ ਭਾਜੀ ਕੀ ਕਰਦੇ।
ਜਾ ਵੇਖ ਕੇ, ਛੱਡ ਭਰਾ, ਵੇਖਣਾ ਕੀ, ਚੱਲ ਪਾ ਕੀ ਆ ਤੇ ਝੂਟਾ ਲੈ ਕੇ ਆਈਏ ਫਿਰ।
ਚਲੋ ਠੀਕ ਹੈ ਫਿਰ।
ਚੱਲ ਚੱਲ ਕੇ ਕੀ ਆ ਤੇ ਜੋ ਹੁੰਦਾ ਹੋਣ ਦੇ, ਚੱਲ।
ਵਿਮਲ,
ਕੀ ਹੋ ਗਿਆ?
ਮੇਰੀ ਗੱਲ ਸੁਣ, ਉਦੋਂ ਤਾਂ ਮੈਂ ਤੈਨੂੰ ਕੁਛ ਨਹੀਂ ਕਿਹਾ ਜਿੱਦਾਂ ਤੂੰ ਸਾਈਨ ਕਰ ਆਈ ਆ, ਤੇ ਅੱਜ ਵੇਲਾ ਅਮਨ ਨੂੰ ਕਿੱਡੀ ਵਧੀਆ ਗੱਡੀ ਲੈ ਕੇ ਦਿੱਤੀ ਉਹਦੇ ਸਹੁਰਿਆਂ ਨੇ, ਤੇ ਮੈਨੂੰ ਵੀ ਨਾ ਇਹਦੇ ਨਾਲੋਂ ਵਧੀਆ ਗੱਡੀ ਚਾਹੀਦੀ ਓ।
ਲੈ, ਤੁਹਾਨੂੰ ਜਿਹੜਾ ਬਿਜ਼ਨਸ ਸਟਾਰਟ ਕਰਕੇ ਦਿੱਤਾ ਵਾ, ਉਹ ਤੋਂ ਆਪਣੀ ਗੱਡੀ ਲਓ।
ਉਹ ਬਿਜ਼ਨਸ ਨੂੰ ਰੋਂਦੀ ਰਹਿੰਦੀ ਆ ਤੇ ਚੌਵੀ ਘੰਟੇ ਬਿਜ਼ਨਸ ਸਟਾਰਟ ਕਰਕੇ ਦਿੱਤਾ ਵਾ। ਬਿਜ਼ਨਸ ਨੂੰ ਚੱਟਾ ਮੈਂ ਕਿਹੜਾ ਬਿਜ਼ਨਸ ਸਟਾਰਟ ਕਰਕੇ ਦਿੱਤਾ ਵਾ? ਦੋ ਲੱਖ ਰੁਪਇਆ ਦੇ ਕੇ ਤੇ ਸਾਰੀ ਉਮਰ ਦਾ ਸਹਾਨ ਕਰਦੇ ਮੇਰੇ ਤੇ।
ਦੋ ਲੱਖ ਦੋ ਲੱਖ ਚ ਬਿਜ਼ਨਸ ਸਟਾਰਟ ਹੁੰਦੇ ਨੇ?
ਉਹ ਦਸ ਦੇਤਾ ਹੋਊਗਾ, ਦੋ ਲੱਖ ਵਰਗਾ ਹੀ ਉਹ ਵੀ।
ਹਾਂ, ਤੇ ਉਹ ਤੋਂ ਹੁਣ ਕਮਾਈ ਕਰਦੇ ਤੇ ਅੱਜ ਗੱਡੀ ਆਪ ਲੈ ਲੈਂਦੇ, ਤੁਸੀਂ ਦੂਸਰਿਆਂ ਦੇ ਹੱਥ ਤੇ ਕਿਉਂ ਵਹਿੰਦੇ ਰਹਿੰਦੇ ਹੋ?
ਓਏ ਉਹਨੇ ਨਾਲ ਤੇ ਘਰ ਦੇ ਖਰਚੇ ਨਹੀਂ ਚੱਲਦੇ, ਗੱਡੀ ਕਿੱਥੋਂ ਲੈ ਲਾਂ ਮੈਂ?
ਨਾ ਮੈਨੂੰ ਇੱਕ ਗੱਲ ਦੱਸੋ, ਉਦੋਂ ਤੇ ਤੁਸੀਂ ਚੰਗੇ ਭਲੇ ਹੋ, ਅੱਜ ਤੁਹਾਨੂੰ ਕਿੰਨੇ ਪੰਪ ਦੇ ਦਿੱਤਾ? ਫੇਰ ਮੇਰੇ ਦੁਆਲੇ ਹੋ ਗਏ ਜੇ।
ਉਹ ਗੱਡੀ ਵੇਖੀ ਨਹੀਂ? ਵੇਖੀ ਹੈ ਨਾ ਗੱਡੀ ਤੂੰ? ਉਹ ਕਿੱਡੀ ਵਧੀਆ ਗੱਡੀ ਇੱਕ ਬਲੈਕ ਰੰਗ ਦੀ ਕੀ ਆ। ਇਸੇ ਕਰਕੇ ਮੈਂ ਨਾ ਉਦੋਂ ਤੇਰੇ ਨਾਲ ਗਿਆ ਸੀ ਤੇ ਤੂੰ ਫੇਰ ਸਾਈਨ ਕਰਤੇ। ਮੇਰਾ ਤਾਂ ਜੀ ਕਰਦਾ ਤੇਰੇ ਮੈਂ ਮਾਰ ਮਾਰ ਚਪੇੜਾਂ ਨਾ ਮੂੰਹ ਲਾਲ ਕਰਦਾ ਤੇਰਾ।
ਮੇਰੀ ਇੱਕ ਗੱਲ
ਭੈਣ ਭਰਜਾਈ ਦੀ ਬਣੀ ਹੈ ਨਾ, ਮੇਰੀ ਦੀ ਨਾ ਬਣੀ।
ਮੇਰੇ ਕੰਨ ਖੋਲ ਕੇ ਗੱਲ ਸੁਣ ਲੈ ਹੁਣ ਇੱਕ, ਮੈਨੂੰ ਇਹ ਤੋਂ ਵੱਡੀ ਗੱਡੀ ਚਾਹੀਦੀ ਹੁਣ। ਇਹ ਵੇਖ ਲੈ ਤੂੰ ਕਿੱਦਾਂ ਲਿਆਣੀ ਆ।
ਯਾਰ ਕਿੰਨਾ ਕੁ ਦੇ ਦੇਣੋ ਤੁਹਾਨੂੰ? ਕਿੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ? ਕੀ ਕੁਛ ਉਹਨਾਂ ਨੇ ਨਹੀਂ ਦਿੱਤਾ? ਸਾਰਾ ਆਪਣਾ ਘਰ ਧੋ ਕੇ ਤੁਹਾਡੇ ਘਰ ਭੇਜ ਦਿੱਤਾ ਵਾ। ਉਹਦੀ ਅੱਜ ਗੱਡੀ ਆ ਗਈ ਆ ਤੇ ਤੁਹਾਨੂੰ ਉਹ ਦੇ ਪਈ ਆ। ਉਹ ਵੀ ਅਕਸਰ ਉਹਦੇ ਪੇਕਿਆਂ ਤੋਂ ਹੀ ਆਈ ਆ ਨਾ। ਤੁਸੀਂ ਆਪ ਤਾਂ ਨਹੀਂ ਨਾ ਕੁਛ ਕੀਤਾ ਦੋਵਾਂ ਭਰਾਵਾਂ ਨੇ, ਦੂਸਰਿਆਂ ਤੇ ਹੀ ਆਸ ਰੱਖਦੇ ਹੋ ਤੁਸੀਂ।
ਮੇਰੀ ਗੱਲ ਸੁਣ, ਮੇਰੇ ਕੋਲ ਨਾ ਪੇੜਾ ਨਾ ਖਾ ਲਈ। ਮੈਨੂੰ ਗੱਡੀ ਚਾਹੀਦੀ ਆ ਤੇ ਚਾਹੀਦੀ ਆ। ਇਹ ਗੱਲ ਮੇਰੀ ਸੁਣ ਲੈ, ਜਿੱਥੋਂ ਮਰਜ਼ੀ ਲੈ ਗਿਆ।
ਕਿੱਡੀ ਛੇਤੀ ਆ ਬੰਦਾ ਦੂਜੇ ਤੇ ਪੰਪ ਚ ਆਉਂਦਾ ਵਾ। ਉਦੋਂ ਦਾ ਤੇ ਬੋਲਿਆ ਨਹੀਂ ਕੁਛ, ਕਹਿਤਾ ਹੋਣਾ ਉੱਥੇ ਮੰਮੀ ਨੇ ਫੇਰ ਕੁਛ, ਫਿਰ ਮੇਰੇ ਦੁਆਲੇ ਹੋ ਗਿਆ ਆਣ ਕੇ। ਆਪਣਾ ਤਾਂ ਇਹਦਾ ਦਿਮਾਗ ਹੈ ਹੀ ਨਹੀਂਗਾ। ਗੱਡੀ ਚਾਹੀਦੀ ਆ, ਗੱਡੀ ਬਹੁਤ ਦੋ ਰੁਪਏ ਦੀ ਆ ਨਾ ਜਿਹੜੀ ਮੈਂ ਲਿਆ ਕੇ ਫੜਾਦਾ ਤੈਨੂੰ। ਬਸ ਸਹੁਰਿਆਂ ਦਾ ਦਿੱਤਾ ਖਾਣ ਵਾਲੇ ਆ, ਆਪ ਤੇ ਇਹਨਾਂ ਕੋਲ ਕੁਛ ਕੀਤਾ ਨਹੀਂ ਜਾਂਦਾ। ਚੰਗੇ ਭਲੇ ਹੱਟੇ ਘੱਟੇ ਹੈਗੇ ਆ।
ਦੀਦੀ, ਦੀਦੀ, ਕੀ ਹੋਇਆ ਤੁਹਾਨੂੰ? ਵਿਮਲ ਦੀਦੀ, ਤੁਸੀਂ ਰੋਣ ਡੇ ਹੋ? ਮੈਂ ਤੇ ਆਈ ਸੀ ਕਿ ਅੱਜ ਸ਼ਾਮੀ ਆਪਾਂ ਤਿਆਰ ਹੋ ਕੇ ਕਿਤੇ ਨਾ ਕਿਤੇ ਜਾਂਦੇ ਹਾਂ ਨਵੀਂ ਗੱਡੀ 'ਚ। ਕੀ ਹੋਇਆ ਤੁਹਾਨੂੰ?
ਮੈਂ ਕਿੱਥੇ ਜਾਣਾ ਵਾ? ਮੇਰੀ ਕਿਸਮਤ 'ਚ ਨਹੀਂ ਹੈਗਾ ਕਿਤੇ ਵੀ ਜਾਣਾ। ਮੈਂ ਤਾਂ ਜੋ ਇੱਥੇ ਆਈ ਆ, ਦੋ ਮਹੀਨੇ ਬਸ ਮੇਰੇ ਸੌਖੇ ਨਿਕਲੇ ਆ। ਬਸ ਮੈਂ ਉਦੋਂ ਦੀ ਰੋਣ ਹੀ ਡਈ ਆ ਬਸ ਇਸ ਘਰ ਦੇ ਵਿੱਚ।
ਦੀਦੀ, ਤੁਸੀਂ ਹਰਦਮ ਰੋਂਦੇ ਕਲਪਦੇ ਰਹਿੰਦੇ ਹੋ। ਜਦੋਂ ਮੈਂ ਪੁੱਛਦੀ ਆ ਤੇ ਮੈਨੂੰ ਕੁਛ ਨਹੀਂ ਦੱਸਦੇ। ਅੱਜ ਮੈਨੂੰ ਦੱਸੋ ਚੱਕਰ ਕੀ ਆ?
ਕੀ ਦੱਸਾਂ ਤੈਨੂੰ ਮੈਂ? ਆ ਜਿਹੜੇ ਲਾਲਚੀ ਆ, ਤੈਨੂੰ ਵੀ ਆ ਦੋ ਤਿੰਨ ਮਹੀਨੇ ਹੀ ਆ ਬਸ ਰੱਖਣ ਦੇ। ਤੇਰਾ ਵੀ ਉਹੀ ਹਾਲ ਇਹਨਾਂ ਨੇ ਕਰਨਾ ਜੋ ਮੇਰਾ ਕਰਦੇ ਆ। ਨਿੱਤ ਇਹਨਾਂ ਨੂੰ ਹੁੰਦਾ ਵਾ ਬਸ ਪੇਕਿਆਂ ਤੋਂ ਕੁਛ ਨਾ ਕੁਛ ਲਈ ਜਾਣ। ਜੋ ਮੈਂ ਇੱਥੇ ਵਿਆਹੀ ਆਈ ਆ, ਸਾਰਾ ਕੁਛ ਇਹਨਾਂ ਨੂੰ ਲਿਆ ਲਿਆ ਦਿੱਤਾ ਵਾ। ਇੱਥੋਂ ਤੱਕ ਕਿ ਬਿਜ਼ਨਸ ਜਿਹੜਾ ਕਰਦੇ ਆ, ਉਹ ਵੀ ਮੇਰੇ ਪੇਕਿਆਂ ਨੇ ਦਿੱਤਾ ਇਹਨਾਂ ਨੂੰ ਸਾਰਾ ਸੈੱਟ ਕਰਕੇ। ਫਿਰ ਵੀ ਹਜੇ ਵੀ ਅੱਜ ਗੱਡੀ ਵੇਖ ਕੇ ਕਿ ਉਹਦੇ ਪੇਕਿਆਂ ਨੇ ਗੱਡੀ ਦਿੱਤੀ ਆ, ਮੈਨੂੰ ਵੀ ਇਹ ਗੱਡੀ ਲਿਆ ਕੇ ਦੇ।
ਦੀਦੀ, ਤੁਸੀਂ ਇਹ ਕੀ ਕਹਿਣ ਡੇ ਹੋ?
ਮੈਂ ਸ਼ੰਮੀ ਸਾਰਾ ਕੁਝ ਸੱਚ ਹੀ ਕਹਿਣ ਡਈ ਆ ਜੋ ਤੂੰ ਸੁਣਦੀ ਪਈ ਆ। ਇਹ ਦੋਵੇਂ ਭਰਾ ਹੀ ਬੜੇ ਲਾਲਚੀ ਆ ਤੇ ਸਭ ਤੋਂ ਵੱਧ ਇਹਨਾਂ ਦੀ ਮਾਂ।
ਹਾਏ ਰੱਬਾ, ਮੈਨੂੰ ਤੇ ਇਹਨਾਂ ਚੱਕਰਾਂ ਦਾ ਪਤਾ ਹੀ ਨਹੀਂ। ਤੁਹਾਡੇ ਪੇਕਿਆਂ ਤੋਂ ਵੀ ਮੰਗਦੇ ਆ? ਅਸੀਂ ਤੇ ਚੱਲ ਦੇਣ ਜੋਗੇ ਹੈਗੇ ਆ। ਅਮਨ ਨੇ ਮੰਗਿਆ ਤੇ ਮੰਮੀ ਜੀ ਨੇ ਉਹਨਾਂ ਨੂੰ ਦੇ ਦਿੱਤਾ, ਤੇ ਤੁਹਾਡੇ ਪੇਕੇ ਤੇ ਇੰਨੇ ਜੋਗੇ ਹੈ ਹੀ ਨਹੀਂ ਆ।
ਸ਼ੰਮੀ, ਸ਼ੰਮੀ, ਤੂੰ ਆ ਕੀ ਕਹਿਣ ਡਈ ਆ ਕਿ ਮੇਰੇ ਪੇਕੇ ਦੇਣ ਜੋਗੇ ਨਹੀਂ? ਮੇਰੇ ਪੇਕਿਆਂ ਨੇ ਕੀ ਨਹੀਂ ਦਿੱਤਾ ਇੱਥੇ?
ਦੀਦੀ, ਮੰਮੀ ਕਹਿੰਦੇ ਉਹਦਾ ਉਹਦੇ ਪੇਕੇ ਹਿਸਾਬ ਦਾ ਹੀ ਦਿੰਦੇ ਆ, ਉਹ ਜ਼ਿਆਦਾ ਕੁਝ ਦੇਣ ਜੋਗੇ ਨਹੀਂ ਹੈਗੇ।
ਮੰਮੀ ਨੇ ਤਾਂ ਕਹਿਣਾ ਹੀ ਆ। ਮੰਮੀ ਅੱਜ ਤੱਕ ਬੋਲੇ ਕੀ ਆ ਸੱਚ ਜੋ ਅੱਜ ਬੋਲਣਾ ਸੀ? ਇੱਥੋਂ ਤੱਕ ਕਿ ਆ ਜਿਹੜੇ ਘਰ 'ਚ ਬੈਠੀ ਆ ਨਾ, ਆ ਵੀ ਪਲਾਟ ਮੇਰੇ ਪੇਕਿਆਂ ਦਾ ਹੀ, ਜਿਹਦੇ ਉੱਤੇ ਆ ਹੁਣ ਛੱਤ ਕੇ ਤੇ ਆਪ ਬੈਠੇ ਹੋਏ ਨੇ। ਇਹਨਾਂ ਕੋਲ ਹੈਗਾ ਕੀ ਸੀ ਜਦੋਂ ਮੈਂ ਇੱਥੇ ਵਿਆਹੀ ਆਈ ਆ?
ਹੈਂ?
ਹਾਏ
ਹੁਣ ਵੀ ਮੇਰੇ ਮਗਰ ਪਏ ਸੀ ਕਿ ਮੇਰੇ ਭਰਾ ਦੀ ਜਿਹੜੀ ਪੈਲੀ ਆ, ਜੋ ਵੀ ਆ, ਤੇਰਾ ਹਿੱਸਾ ਬਣਦਾ, ਉੱਥੋਂ ਲੈ ਕੇ ਆ।
ਹਾਏ ਰੱਬਾ, ਭਾਜੀ ਤੁਹਾਨੂੰ ਤਾਂ ਕੁੱਟਦੇ ਮਾਰਦੇ ਆ? ਮੈਨੂੰ ਇੰਨਾ ਪਤਾ ਸੀ ਕਿ ਭਾਜੀ ਤੁਹਾਨੂੰ ਕੁੱਟਦੇ ਮਾਰਦੇ ਆ ਅੰਦਰ, ਪਰ ਮੈਂ ਜਦੋਂ ਤੁਹਾਨੂੰ ਪੁੱਛਦੀ ਸੀ ਤੇ ਤੁਸੀਂ ਮੁੱਕਰ ਜਾਂਦੇ ਸੀ। ਨਾਲੇ ਮੰਮੀ ਜੀ ਤੇ ਕਹਿੰਦੇ ਸੀ ਤੁਹਾਨੂੰ ਦੌਰੇ ਪੈਂਦੇ ਆ, ਤੁਸੀਂ ਤਾਂ ਇਦਾਂ ਕਰਦੇ ਹੋ।
ਮੈਨੂੰ ਸ਼ੰਮੀ ਕੋਈ ਦੌਰੇ ਦਾਰੇ ਨਹੀਂ ਪੈਂਦੇ, ਸਿਰਫ ਇਹ ਲੋਕ ਪਖੰਡ ਕਰਦੇ ਆ ਕਿ ਇਦਾਂ ਕਰਾਂਗੇ, ਸ਼ੰਮੀ ਦੇ ਅੱਗੇ ਇਹੀ ਕਵਾਂਗੇ ਕਿ ਉਹਨੂੰ ਦੌਰੇ ਪੈਂਦੇ ਆ, ਤਾਂ ਹੀ ਆ ਕੁਛ ਕਰਦੇ ਆ ਉਹਦੇ ਨਾਲ। ਇੱਥੋਂ ਤੱਕ ਕਿ ਮੇਰਾ ਗਹਿਣਾ ਵੀ ਇਹਨਾਂ ਨੇ, ਮੈਂ ਤੈਨੂੰ ਉਦੋਂ ਕਿਉਂ ਰੋਕਿਆ ਸੀ ਗਹਿਣੇ ਤੋਂ, ਇਹਨਾਂ ਨੇ ਮੇਰਾ ਗਹਿਣਾ ਵੀ ਸਾਰਾ ਇਦਾਂ ਹੀ ਲੈ ਲਿਆ, ਕਿਹਾ ਸੀ ਲੋਕਰ 'ਚ ਜਮ੍ਹਾਂ ਕਰਦੇ ਆ। ਅੱਜ ਤੱਕ ਤਾਂ ਮੈਨੂੰ ਕੋਈ ਗ- ਗ- ਗਹਿਣਾ ਮੈਂ ਆਪਣਾ ਮਿਲਿਆ ਹੀ ਨਹੀਂ ਵੇਖਣ ਨੂੰ।
ਦੀਦੀ, ਇਹਨਾਂ ਨੇ ਤਾਂ ਸਾਰਾ ਗਹਿਣਾ ਮੇਰਾ ਵੀ ਲੈ ਲਿਆ ਵਾ ਕਿ ਅਸੀਂ ਲੋਕਰ 'ਚ ਜਮ੍ਹਾਂ ਕਰਾ ਦਾਂਗੇ। ਮੈਂ ਤੇ ਆਪ ਸਾਰਾ ਕੁਝ ਦੇ ਬੈਠੀ ਆ, ਤੇ ਮੇਰੀ ਮੰਮੀ ਵਿਚਾਰੀ ਉਹ ਤੇ ਅਮਨ ਜੋ ਮੰਗੇ ਉਹੀ ਲੈ ਦਿੰਦੀ ਆ ਉਹਨਾਂ ਨੂੰ। ਉਹਨੂੰ ਤੇ ਪਤਾ ਹੀ ਨਹੀਂ ਆ ਕਿ ਇਹ ਇੰਨੇ ਲਾਲਚੀ ਲੋਕ ਆ।
ਤੈਨੂੰ ਪਤਾ ਮੇਰਾ ਕਿੰਨਾ ਚਿਰ ਹੋ ਗਿਆ ਵਾ ਵਿਆਹ ਨੂੰ, ਕਿ ਮੇਰਾ ਇਹਨਾਂ ਨੇ ਵੱਡੇ ਘਰ ਵੇਖ ਕੇ ਰਿਸ਼ਤਾ ਲਿਆਂਦਾ ਇੱਥੇ, ਮੈਨੂੰ ਚੰਗਾ ਖਾ ਲਿਆ। ਹੁਣ ਅਮਨ ਦਾ ਹੁਣ ਤੱਕ ਰਿਸ਼ਤਾ ਕਿਉਂ ਨਹੀਂ ਕਰਦੇ ਕਿ ਇਦਾਂ ਦੀ ਕੋਈ ਹੋਰ ਸਾਮੀ ਮਿਲੇ ਫਿਰ ਅਸੀਂ ਵਿਆਹ ਕਰੀਏ। ਹੁਣ ਤੁਸੀਂ ਮਿਲੇ ਤੇ ਮਿੰਟ ਲਾਇਆ ਉਹਨਾਂ ਨੇ ਵਿਆਹ ਕਰਨ ਦੇ ਵਿੱਚ। ਹੁਣ ਤੁਹਾਨੂੰ ਖਾਣਾ ਉਹਨਾਂ ਨੇ ਚੰਗੀ ਤਰ੍ਹਾਂ ਚੱਟਣਾ ਵਾ, ਤਿੰਨੇ ਮਾਂ ਪੁੱਤਾਂ ਨੇ, ਤਿੰਨੇ ਹੀ ਰਲੇ ਆ ਆਪਸ 'ਚ, ਕੋਈ ਵੀ ਘੱਟ ਨਹੀਂ ਹੈਗਾ ਇਹਨਾਂ 'ਚੋਂ।
ਪਰ ਪਰ ਅਮਨ ਨੇ ਤੇ ਮੈਨੂੰ ਕਿਹਾ ਸੀ ਕਿ ਮੈਨੂੰ ਤੂੰ ਹੀ ਪਸੰਦ ਆਈ ਆ, ਮੈਨੂੰ ਹੋਰ ਕੋਈ ਕੁੜੀ ਪਸੰਦ ਨਹੀਂ ਆਉਣ ਡਈ।
ਸ਼ੰਮੀ, ਉਹਨੂੰ ਤੂੰ ਨਹੀਂ ਪਸੰਦ, ਤੇਰੀ ਸਾਨੂੰ ਸ਼ੌਕਤ ਤੇ ਤੇਰਾ ਰੁਤਬਾ ਆਹ ਕੁਛ ਪਸੰਦ ਹੀ।
ਦੀਦੀ, ਜੇ ਤੁਹਾਨੂੰ ਇਹ ਸਾਰਾ ਕੁਝ ਪਤਾ ਸੀ, ਤੁਹਾਡੇ ਨਾਲ ਇਹ ਸਭ ਕੁਝ ਹੋਣ ਡਿਆ ਸੀ, ਤੇ ਤੁਸੀਂ ਮੇਰੀ ਵੀ ਜ਼ਿੰਦਗੀ ਬਰਬਾਦ ਕਰਤੀ। ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰਕੇ ਹੀ ਦੱਸ ਦਿੰਦੇ ਕਿ ਸ਼ੰਮੀ, ਇਹਨਾਂ ਲਾਲਚੀਆਂ ਦੇ ਪੱਲੇ ਨਾ ਪੈ ਜੀ ਕਿਤੇ, ਇਹ ਤੇ ਲਾਲਚੀ ਲੋਕ ਨੇ। ਕਿਉਂ ਨਹੀਂ ਦੱਸਿਆ ਦੀਦੀ ਤੁਸੀਂ ਮੈਨੂੰ?
ਮੈਨੂੰ ਸ਼ੰਮੀ ਇਹਨਾਂ ਨੇ ਪਤਾ ਹੀ ਨਹੀਂ ਲੱਗਣ ਦਿੱਤਾ ਕੁਛ, ਕੀ ਕਰਦੇ ਫਿਰਦੇ ਆ। ਮੈਨੂੰ ਤਾਂ ਉਦੋਂ ਹੀ ਪਤਾ ਲੱਗਾ ਜਿੱਦਣ ਤੂੰ ਵਿਆਹ ਕੇ ਘਰ ਆ ਗਈ ਆ। ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਕੀ ਆ ਤੇ ਕੀ ਨਹੀਂ। ਐਸੇ ਕਰਕੇ ਇਹਨਾਂ ਨੇ ਮੈਨੂੰ ਨਹੀਂ ਦੱਸਿਆ ਕੁਛ, ਕਿਤੇ ਇਹ ਨਾ ਕੁਛ ਦੱਸ ਦੇ। ਹੁਣ ਵੀ ਜਦੋਂ ਦੀ ਤੂੰ ਵਿਆਹੀ ਆਈ ਆ, ਇਹਨਾਂ ਨੇ ਕਦੀ ਮੈਨੂੰ ਤੇਰੇ ਲਾਗੇ ਖਲੋਣ ਦਿੱਤਾ?
ਨਹੀਂ ਦੀਦੀ, ਮੈਨੂੰ ਮੰਮੀ ਜੀ ਹਮੇਸ਼ਾ ਇਹੋ ਹੀ ਕਹਿੰਦੇ ਆ ਕਿ ਉਹ ਠੀਕ ਨਹੀਂ ਰਹਿੰਦੀ, ਉਹਨੂੰ ਦੌਰੇ ਪੈਂਦੇ ਆ, ਇਸ ਕਰਕੇ ਉਹ ਤੋਂ ਦੂਰ ਰਿਹਾ ਕਰ, ਉਹ ਕੁਝ ਵੀ ਤੇਰੇ ਸਿਰ 'ਚ ਮਾਰ ਸਕਦੀ ਆ, ਉਹਦੇ ਲਾਗੇ ਨਾ ਖਲੋਇਆ ਕਰ, ਬਿਲਕੁਲ ਉਹਦੇ ਨਾਲ ਕੋਈ ਕੰਮ ਨਹੀਂ ਕਰਾਉਣਾ, ਤੂੰ ਤੇ ਸਾਡੀ ਸ਼ਿੰਦੀ ਜੀ ਨੂੰਹ ਆ, ਉਹਦੇ ਮਗਰ ਨਾ ਲੱਗ ਜੀ ਕਿਤੇ।
ਸ਼ੰਮੀ, ਦੋ ਮਹੀਨੇ ਮੈਂ ਵੀ ਬੜੀ ਛਿੰਦੀ ਨੂੰ ਹੀ ਇਹਨਾਂ ਦੀ। ਅੱਜ ਉਹੀ ਹਾਲ ਮੇਰਾ ਹੋਣ ਡਿਆ, ਅੱਜ ਵੇਖੀ ਤੇਰਾ ਵੀ ਆਹੀ ਹਾਲ ਹੋਣਾ ਵਾ ਜੋ ਇਹ ਮੇਰਾ ਕਰਨ ਡਏ ਆ। ਮੈਂ ਵੀ ਬਹੁਤ ਛਿੰਦੀ ਸੀ, ਮੈਂ ਵੀ ਕਹਿੰਦੀ ਸੀ ਮੇਰੇ ਸਹੁਰਿਆਂ ਵਰਗਾ ਸਹੁਰਾ ਹੀ ਨਹੀਂ ਹੈਗੇ ਕਿਸੇ ਦੇ, ਮੈਂ ਬੜੀ ਕਰਮਾਂ ਵਾਲੀ ਆ। ਪਰ ਮੈਨੂੰ ਕੀ ਪਤਾ ਸੀ ਇੰਨੇ ਕਰਮ ਮੇਰੇ ਮਾੜੇ ਆ ਜੋ ਮੈਂ ਇਸ ਘਰ ਦੇ ਵਿੱਚ ਆ ਗਈ।
ਦੀਦੀ, ਤੁਸੀਂ ਤੇ ਫਸੇ ਫਸੇ ਸੀ, ਨਾਲ ਤੁਸੀਂ ਮੈਨੂੰ ਵੀ ਫਸਾਤਾ ਇੱਥੇ। ਮੈਂ ਕੀ ਕਰਾਂ ਹੁਣ? ਮੇਰੀ ਤਾਂ ਵਿਚਾਰੀ ਮਾਂ ਵੀ ਇਕੱਲੀ ਆ, ਮੇਰਾ ਤੇ ਪਿਓ ਵੀ ਨਹੀਂ ਸਿਰ ਤੇ ਹੈਗਾ, ਨਾ ਕੋਈ ਭਰਾ ਭਰਜਾਈ ਆ, ਸਿਰਫ ਇੱਕੋ ਤਾਇਆ ਜੀ ਦਾ ਮੁੰਡਾ ਵਾ।
ਮੈਂ ਕਿਹਨੂੰ ਦੁੱਖ ਦੱਸਾਂ ਜਾ ਕੇ? ਮੇਰੀ ਮੰਮੀ ਤੇ ਪਹਿਲੇ ਹੀ ਕਹਿੰਦੀ ਸੀ ਕਿ ਪੁੱਤ, ਇਹ ਜਿਹੜੇ ਆਪ ਵਿਆਹ ਕਰਾਈ ਦੀ ਹੈ ਨਾ ਲੱਭ ਕੇ, ਕੋਈ ਪਤਾ ਨਹੀਂ ਹੁੰਦਾ ਕਿੱਦਾਂ ਦੇ ਨਿਕਲ। ਨਾਲੇ ਪਤਾ ਨਹੀਂ ਮੇਰੀ ਮੰਮੀ ਨੂੰ ਪਹਿਲੇ ਹੀ ਇਦਾਂ ਲੱਗਦਾ ਸੀ ਕਿ ਅਮਨ ਇੱਕ ਸਹੀ ਮੁੰਡਾ ਨਹੀਂ ਆ, ਪਰ ਮੈਂ ਉਹਨਾਂ ਨੂੰ ਯਕੀਨ ਦਵਾਇਆ ਕਿ ਅਮਨ ਨਾਲ ਦਾ ਕੋਈ ਮੁੰਡਾ ਹੀ ਨਹੀਂ ਆ ਦੁਨੀਆ 'ਚ, ਉਹ ਬਹੁਤ ਚੰਗਾ ਵਾ। ਮੈਂ ਕੀ ਦੱਸਾਂ,
ਤੇ ਅਮਨ ਨੇ ਤੇ ਤੇਰੇ ਅੱਖਾਂ ਦੇ ਪਰਦੀ ਪਰਦਾ ਪਾਇਆ ਹੋਇਆ ਸੀ ਨਾ, ਤੂੰ ਕਿੱਦਾਂ ਪਛਾਣਦੀ ਉਹਨੂੰ? ਉਹ ਇੰਨਾ ਚੰਗਾ ਬਣ ਗਿਆ ਤੇਰੀ ਅੱਖਾਂ ਦੇ ਸਾਹਮਣੇ ਕਿ ਤੈਨੂੰ ਨਜ਼ਰ ਹੀ ਨਹੀਂ ਆਇਆ ਕੁਛ। ਤੇ ਤੂੰ ਆਪਣੀ ਮਾਂ ਨੂੰ ਵੀ ਉਹੀ ਕੁਛ ਹੀ ਦੱਸਣਾ ਸੀ ਨਾ ਜੋ ਤੈਨੂੰ ਹੀ ਕਿ ਬਹੁਤ ਚੰਗਾ ਮੁੰਡਾ ਵਾ।
ਮੰਮੀ ਜੀ ਨੇ ਤੇ ਹੁਣੇ ਹੁਣੇ ਇੰਨੇ ਲੱਖ ਦੀ ਗੱਡੀ ਕਢਾਤੀ ਆ ਉਹਨੂੰ, ਇੱਕ ਵਾਰ ਨਹੀਂ ਮੈਨੂੰ ਪੁੱਛਿਆ ਕਿ ਸ਼ਮੀ ਮੈਨੂੰ ਗੱਡੀ ਕਢਾ ਕੇ ਦਵਾਂ ਕਿ ਨਾ ਦਵਾਂ। ਤੁਹਾਨੂੰ ਪਤਾ ਉਹਨਾਂ ਨੇ ਤੇ ਆਪਣੀ ਧੀ ਦੇ ਮੂੰਹ ਨੂੰ ਹੀ ਦਿੱਤਾ ਹੈ ਨਾ ਸਾਰਾ ਕੁਝ, ਉਹਨਾਂ ਨੂੰ ਕੀ ਪਤਾ ਸੀ ਕਿ ਇਹ ਲਾਲਚੀ ਲੋਕ ਨੇ।
ਸ਼ੰਮੀ, ਹਜੇ ਵੀ ਸੰਭਲ ਜੋ, ਇਹਨਾਂ ਨੂੰ ਕੁਛ ਨਾ ਦਓ, ਫਿਰ ਇਹਨਾਂ ਨੇ ਠੀਕ ਹੋਣਾ ਵਾ। ਜੇ ਇਹਨਾਂ ਨੂੰ ਇਦਾਂ ਹੀ ਕੁਛ ਨਾ ਕੁਛ ਦਿੰਦੇ ਰਹੇ, ਇਹਨਾਂ ਦਾ ਮੂੰਹ ਇਦਾਂ ਹੀ ਪਿਆ ਰਹਿਣਾ ਜੇ। ਕਦੀ ਇਹਨਾਂ ਨੇ ਕੋਈ ਡਿਮਾਂਡ ਕਰਨੀ, ਕਦੀ ਕੋਈ ਕਰਨੀ ਆ। ਮੈਂ ਤੇ ਐਰਕੀ ਤਾਈਓ ਸਾਈਨ ਕਰ ਆਈ। ਮੇਰੇ ਭਰਾ ਨੇ ਅੱਗੇ ਥੋੜਾ ਦਿੱਤਾ ਇੱਥੇ, ਕਿਉਂਕਿ ਮੈਂ ਉਹਦੀ ਜਾਇਦਾਦ ਤੋਂ ਵੀ ਅੱਧਾ ਹਿੱਸਾ ਲਿਆ ਕੇ ਇਹਨਾਂ ਨੂੰ ਦੇ ਦਾਂ, ਫਿਰ ਮੇਰੀ ਬਹੁਤ ਕਦਰ ਹੋਣੀ ਸੀ ਇੱਥੇ ਕਿਤੇ।
ਦੀਦੀ, ਜਦੋਂ ਤੁਸੀਂ ਕੱਲ ਮੈਨੂੰ ਦੱਸ ਕੇ ਚੱਲੇ ਸੀ ਕਿ ਮੈਂ ਪੇਕੇ ਚੱਲੀ ਆ, ਨਹੀਂ ਮੈਂ ਬਾਜ਼ਾਰ ਚੱਲੀ ਆ, ਤੇ ਗਏ ਤੁਸੀਂ ਪੇਕੇ ਸੀ ਉਦੋਂ?
ਮੈਨੂੰ ਬਹਾਨੇ ਨਾਲ ਲੈ ਗਏ ਸੀ ਇੱਥੋਂ। ਮੈਨੂੰ ਕਹਿੰਦੇ ਚੱਲ ਬਾਜ਼ਾਰ ਚੱਲੀਏ, ਤੈਨੂੰ ਮੈਂ ਸੂਟ ਲੈ ਕੇ ਦਿੰਨਾ ਵਾ, ਤੈਨੂੰ ਮੈਂ ਜੁੱਤੀ। ਮੈਨੂੰ ਤੇ ਪਹਿਲਾਂ ਹੀ ਸ਼ੱਕ ਸੀਗਾ ਵੀ ਕੁਛ ਤੇ ਦਾਲ 'ਚ ਕਾਲਾ ਹੈਗਾ ਵਾ। ਇੰਨੇ ਸਾਲ ਹੋ ਗਏ ਆ, ਉਦੋਂ ਦਾ ਤਾਂ ਇਹਨਾਂ ਨੇ ਮੈਨੂੰ ਕਿਹਾ ਨਹੀਂ ਆ ਕਿ ਚੱਲ ਬਾਜ਼ਾਰ ਚੱਲੀਏ, ਅੱਜ ਹੀ ਐਸੀ ਕਿਹੜੀ ਗੱਲ ਹੋ ਗਈ? ਪਰ ਜਦੋਂ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਮੇਰੀ ਗਲੀ 'ਚ ਜਾ ਕੇ ਵੜੇ। ਮੈਂ ਉਦੋਂ ਬੋਲੀ ਵੀ ਆ, ਮੈਨੂੰ ਆਂਦੇ ਚੁੱਪ ਕਰਕੇ ਤੇ ਚੱਲ ਤੁਰ ਇੱਥੋਂ।
ਅੱਜ ਮੈਨੂੰ ਪਤਾ ਲੱਗਾ ਕਿ ਤੁਹਾਡੀ ਭਰਜਾਈ ਉਦਣ ਮੈਨੂੰ ਕੀ ਦੱਸਣਾ ਚਾਹੁੰਦੀ ਸੀ ਤੇ ਕੀ ਸਮਝਾਉਣਾ ਚਾਹੁੰਦੀ ਸੀ। ਮੈਂ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਅੱਗੇ ਰਾਤ ਸੋਚਦੀ ਰਹੀ ਵੀ ਐਸਾ ਕੀ ਚੱਕਰ ਆ। ਇਹ ਕਹਿੰਦੇ ਆ ਕਿ ਵਿਮਲ ਨੂੰ ਦੌਰੇ ਪੈਂਦੇ ਆ, ਉਹ ਕਹਿੰਦੇ ਆ ਕਿ ਸਾਡੀ ਕੁੜੀ ਬਿਲਕੁਲ ਠੀਕ ਆ, ਕੋਈ ਚੱਕਰ ਤੇ ਹੈਗਾ ਵਾ। ਤੁਹਾਨੂੰ ਪਤਾ ਉਦਣ ਦੀ ਮੈਂ ਧਿਆਨ ਹੀ ਰੱਖਦੀ ਸੀ ਤੁਹਾਡਾ, ਜਦੋਂ ਭਾਜੀ ਤੁਹਾਡੇ ਕਮਰੇ 'ਚ ਆਉਂਦੇ ਸੀ ਮੈਂ ਧਿਆਨ ਰੱਖਦੀ ਸੀ ਕਿ ਤੁਹਾਡੇ 'ਚ ਤੂੰ ਤੂੰ ਮੈਂ ਮੈਂ ਜਿਹੜੀ ਹੋਣ ਡਈ ਆ ਨਾ, ਇਹ ਕਿਹੜੀ ਗੱਲੋਂ ਹੁੰਦੀ ਆ। ਅੱਜ ਵੀ ਮੈਂ ਬਾਹਰ ਹੀ ਖਲੋਤੀ ਸੀ ਜਦੋਂ ਭਾਜੀ ਇੱਥੇ ਕੁੱਟਮਾਰ ਕਰਨ ਡੇ ਸੀ ਤੁਹਾਡੀ, ਤਾਂ ਹੀ ਮੈਂ ਉਸੇ ਵੇਲੇ ਅੰਦਰ ਆ ਗਈ ਜਦੋਂ ਉਹ ਚਲ ਗਏ।
ਸ਼ਮੀ, ਜੇ ਤੈਨੂੰ ਪਤਾ ਸੀ, ਤੈਨੂੰ ਮਾੜਾ ਮਾੜਾ ਸ਼ੱਕ ਪੈਣ ਦਿਆ ਸੀ, ਤਾਂ ਤਾਂ ਏਡੀ ਵੱਡੀ ਗੱਡੀ ਲੈ ਦਿੱਤੀ। ਤੂੰ ਆਪਣੀ ਮੰਮੀ ਨੂੰ ਕਹਿ ਨਹੀਂ ਸਕਦੀ ਹਜੇ ਨਾ ਇਹਨੂੰ ਕੁਛ ਦਿਓ?
ਦੀਦੀ, ਮੈਨੂੰ ਨਹੀਂ ਸੀ ਪਤਾ ਕਿ ਅਮਨ ਵੀ ਇਦਾਂ ਦੇ ਆ। ਮੈਂ ਸੋਚਦੀ ਸੀ ਕਿ ਸ਼ਾਇਦ ਰਾਜੂ ਭਾਜੀ ਇਦਾਂ ਦੇ ਨੇ, ਜਾਂ ਪਤਾ ਨਹੀਂ ਐਸਾ ਕੀ ਚੱਕਰ ਆ ਜਿਹੜਾ ਤੁਹਾਡੇ 'ਚ ਲੜਾਈ ਹੁੰਦੀ ਆ। ਮੈਂ ਤਾਂ ਸੋਚ ਵੀ ਨਹੀਂ ਸਕਦੀ ਕਿ ਅਮਨ ਨੇ ਮੈਨੂੰ ਧੋਖਾ ਦਿੱਤਾ ਆ, ਉਹ ਇਦਾਂ ਦੇ ਨੇ। ਉਹਨਾਂ ਤੇ ਤੇ ਮੈਂ ਰੱਬ ਜਿੰਨਾ ਵਿਸ਼ਵਾਸ ਕਰਦੀ ਸੀ, ਪਰ ਅੱਜ ਅੱਜ ਤੁਸੀਂ ਤੇ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ ਸਾਰਾ ਕੁਝ ਦੱਸ ਕੇ।
ਸ਼ੰਮੀ, ਤੈਨੂੰ ਸਭ ਕੁਝ ਪਤਾ ਲੱਗ ਗਿਆ ਵਾ ਨਾ? ਹੁਣ ਤੁਸੀਂ ਕੋਈ ਵੀ ਚੀਜ਼ ਇਹਨਾਂ ਨੂੰ ਨਹੀਂ ਦੇਣੀ, ਫੇਰ ਹੀ ਇਹਨਾਂ ਨੇ ਠੀਕ ਹੋਣਾ ਵਾ।
ਦੀਦੀ, ਮੈਂ ਆਪਣੀ ਮੰਮੀ ਕੋਲ ਜਾਣਾ ਚਾਹੁੰਦੀ ਹਾਂ, ਆਪਣੇ ਘਰ। ਮੇਰਾ ਦਿਲ ਟੁੱਟ ਗਿਆ ਇੱਕ ਵਾਰ, ਮੈਨੂੰ ਕੁਝ ਸਮਝ ਨਹੀਂ ਆਉਣ ਡਈ। ਮੈਂ ਉਹਨਾਂ ਨੂੰ ਦੱਸਾਂਗੀ ਸਾਰਾ ਕੁਝ।
ਸ਼ੰਮੀ, ਤੂੰ ਕਿਤੇ ਨਹੀਂ ਜਾਣਾ ਤੇ ਆਪਣੀ ਮੰਮੀ ਨੂੰ ਕੁਝ ਨਹੀਂ ਕਹਿਣਾ। ਉਹਨਾਂ ਨੂੰ ਕਿਉਂ ਦੁੱਖ ਦੇਣਾ ਵਾ ਹੁਣ? ਉਹਨਾਂ ਨੇ ਵਿਆਹ ਤਾਂ ਨਾ ਤੈਨੂੰ ਤੇਰੀ ਮਰਜ਼ੀ ਦੇ ਹਿਸਾਬ ਨਾਲ। ਮੈਂ ਵੀ ਤੇ ਇੰਨੇ ਸਾਲ ਇੱਥੇ ਕੱਟੇ ਆ ਨਾ, ਕੱਲੀ ਇਹਨਾਂ ਨਾਲ ਲੜਦੀ ਰਹੀ ਆ। ਤੈਨੂੰ ਪਤਾ ਮੇਰਾ ਭਰਾ ਕਹਿੰਦਾ ਸੀਗਾ, ਜਿੰਨੀ ਵੀ ਜਾਇਦਾਦ ਹੈਗੀ ਆ ਨਾ, ਜੋ ਵੀ ਪੈਲੀ ਆ, ਤੇਰਾ ਵੀ ਬਰਾਬਰ ਦਾ ਹਿੱਸਾ ਵਾ, ਤੂੰ ਆਪਣਾ ਲੈ ਲਾ। ਮੈਂ ਕਿਹਾ ਨਾ, ਮੈਂ ਵੇਖ ਲਾ ਇਹਨਾਂ ਦੇ ਸਿਰ ਚੜ ਕੇ ਉੱਥੇ ਸਾਈਨ ਕਰਕੇ ਆਈ ਆ। ਮੈਂ ਨਾ ਕੁੱਟ ਖਾ ਲਈ ਇਹਨਾਂ ਦੀ, ਪਰ ਮੈਂ ਸਾਈਨ ਕਰ ਆਈ ਆ ਕਿ ਮੈਂ ਆਪਣੇ ਭੈ ਭਰਾ ਦੀ ਜਾਇਦਾਦ ਤੋਂ ਕੋਈ ਹਿੱਸਾ ਨਹੀਂ ਲੈਣਾ। ਉਹਨੇ ਬਹੁਤ ਕੁਝ ਮੈਨੂੰ ਦਿੱਤਾ। ਤੈਨੂੰ ਪਤਾ ਇੱਥੇ ਜੋ ਵੀ ਹੁੰਦਾ ਵਾ ਮੈਂ ਪਹਿਲੇ ਦੱਸਦੀ ਰਹੀ ਸੀ, ਮੰਮੀ ਭਾਬੀ ਨੂੰ ਸਭ ਕੁਝ ਪਤਾ ਵਾ, ਪਰ ਹੁਣ ਮੈਂ ਬਹੁਤ ਘੱਟ ਉਹਨਾਂ ਨਾਲ ਗੱਲ ਕਰਦੀ ਆ। ਜੋ ਕੁਝ ਵੀ ਆ ਮੈਂ ਆਪ ਹੀ ਸਹਿਨੀ ਆ ਇੱਥੇ, ਕਿ ਉਹਨਾਂ ਨੂੰ ਮੈਂ ਕਿੰਨਾ ਕੁ ਚਿਰ ਤੰਗ ਕਰਦੀ ਰਹੂੰਗੀ। ਮੰਮੀ ਵੀ ਤੈਨੂੰ ਪਤਾ ਹੁਣ ਬਜ਼ੁਰਗ ਨੇ, ਕਿੰਨਾ ਕੁ ਚਿਰ ਮੇਰੀ ਧੀ ਦੀਆਂ ਗੱਲਾਂ, ਤੈਨੂੰ ਪਤਾ ਮਾਵਾਂ ਕਿੰਨੀ ਟੈਨਸ਼ਨ ਲੈਂਦੀਆਂ ਵਾ ਧੀਆਂ ਦੀਆਂ। ਇਸ ਕਰਕੇ ਜੇ ਤੂੰ ਮੇਰੇ ਨਾਲ ਰਲ ਕੇ ਆਪਾਂ ਇਹਨਾਂ ਦਾ ਮੁਕਾਬਲਾ ਕਰਦੇ ਆ, ਆਪਾਂ ਆਪਣੇ ਘਰ ਕੁਝ ਨਹੀਂ ਦੱਸਣਾ। ਸ਼ਮੀ, ਆਪਾਂ ਨਾ ਇੱਥੇ ਆਪ ਮੁਕਾਬਲਾ ਕਰਨਾ ਵਾ। ਐਦਾਂ ਤੇ ਤੂੰ ਵੀ ਆਪਣੇ ਪੇਕੇ ਚਲ ਜਾਏਂਗੀ, ਮੈਂ ਆਪਣੇ ਪੇਕੇ ਚਲ ਜੂੰਗੀ, ਤੇ ਇਹਨਾਂ ਦਾ ਕੀ ਆ? ਹੋਰ ਕੋਈ ਵਿਚਾਰੀਆਂ ਲੈ ਆਉਣਗੇ ਇੱਥੇ, ਉਹਨਾਂ ਦੀ ਜ਼ਿੰਦਗੀ ਬਰਬਾਦ ਕਰਨਗੇ। ਆਪਾਂ ਨਾ ਇੱਕ ਮਿਸਾਲ ਬਣਨਾ ਵਾ, ਇਹੋ ਜਿਹਿਆਂ ਨੂੰ ਪੂਰਾ ਸਬਕ ਸਿਖਾਉਣਾ ਵਾ ਕਿ ਕਿੱਦਾਂ ਘਰ 'ਚ ਵਸਣਾ ਵਾ ਅਸੀਂ। ਐਦਾਂ ਤੇ ਫਿਰ ਇਹਨਾਂ ਨੂੰ ਹੋਰ ਮੂੰਹ ਪੈ ਜਾਊਗਾ ਇਹੋ ਜਿਹੇ ਲੋਕਾਂ ਨੂੰ।
ਸਹੀ ਕਹਿਣ ਡਏ ਹੋ ਦੀਦੀ ਤੁਸੀਂ, ਬਿਲਕੁਲ। ਭਾਵੇਂ ਮੈਂ ਟੁੱਟ ਕੇ ਚੂਰ ਹੋ ਗਈ ਹਾਂ, ਪਰ ਮੈਂ ਆਪਣੀ ਮਾਂ ਨੂੰ ਕੁਝ ਨਹੀਂ ਦੱਸਾਂਗੀ। ਇਹਦੇ 'ਚ ਮੈਂ ਤੁਹਾਡਾ ਸਾਥ ਦੇਵਾਂਗੀ ਦੀਦੀ। ਅਸੀਂ ਦੋਵੇਂ ਜਣੇ ਰਲ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ ਤੇ ਇਹੋ ਜਿਹੇ ਲਾਲਚੀ ਲੋਕਾਂ ਨੂੰ ਪੂਰਾ ਸਿੱਧਾ ਕਰਾਂਗੇ। ਇਹਨਾਂ ਨੂੰ ਇੱਕ ਵਾਰੀ ਦੱਸ ਦਾਂਗੇ ਕਿ ਬਗਾਨੀਆਂ ਧੀਆਂ ਨੂੰ ਤੰਗ ਕਿੱਦਾਂ ਕਰੀਦਾ ਦਾਜ ਤੋਂ। ਇਹਨਾਂ ਨੂੰ ਸ਼ਰਮ ਚਾਹੀਦੀ ਆ। ਐਡੇ ਐਡੇ ਹੱਡ ਪੈਰ ਇਹਨਾਂ ਦੇ ਖੁੱਲੇ ਆ, ਇਹਨਾਂ ਤੋਂ ਮਿਹਨਤਾਂ ਨਹੀਂ ਹੁੰਦੀਆਂ। ਇਹ ਤੇ ਬਣੀ ਬਣਾਈ ਤੇ ਪੈਣ ਨੂੰ ਫਿਰਦੇ ਆ। ਹੁਣ ਵੇਖਿਓ ਸਹੀ ਇਹਨਾਂ ਦਾ ਬਣਾਉਣੀ ਕੀ ਆ ਮੈਂ। ਤੁਸੀਂ ਪ੍ਰੋਮਿਸ ਕਰੋ ਇਹ ਚੀਜ਼ ਕਿਸੇ ਨੂੰ ਨਹੀਂ ਦੱਸਣੀ। ਬਸ ਹੁਣ ਆਪਾਂ ਇਹਨਾਂ ਦਾ ਮੁਕਾਬਲਾ ਕਰਨਾ ਹੈ ਦੋਵਾਂ ਨੇ ਰਲ ਕੇ।
ਠੀਕ ਹੈ।
ਤੇ ਮੇਰੀ ਇੱਕ ਗੱਲ ਸੁਣ ਲਓ, ਡਰਨਾ ਕਿਸੇ ਚੀਜ਼ ਤੋਂ ਨਹੀਂ ਜੇ, ਮੈਂ ਤੁਹਾਡੇ ਨਾਲ ਆ।
ਨਹੀਂ ਸ਼ਮੀ, ਪਹਿਲੇ ਤੇ ਮੈਂ ਇਕੱਲੀ ਸੀ, ਕਿਸੇ ਵੇਲੇ ਡਰ ਵੀ ਜਾਂਦੀ ਸੀ, ਪਰ ਹੁਣ ਤੂੰ ਮੇਰੇ ਨਾਲ ਆ ਨਾ, ਹੁਣ ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ।
ਨਾਲੇ ਇੱਕ ਗੱਲ ਦਾ ਪ੍ਰੋਮਿਸ ਕਰੋ, ਅੱਜ ਤੋਂ ਬਾਅਦ ਕੁੱਟ ਨਹੀਂ ਜੇ ਖਾਣੀ ਭਾਜੀ ਤੋਂ। ਜੇ ਇੱਕ ਮਾਰਨਾ ਅੱਗੋਂ ਦੋ ਛੱਡਿਓ, ਇਹਨੂੰ ਲੱਗ ਪਤਾ ਜਾਵੇ ਇੱਕ ਵਾਰੀ ਜਨਾਨੀ ਤੇ ਹੱਥ ਕਿੱਦਾਂ ਚੁੱਕੀਦਾ ਵਾ। ਸੁਣੀ ਗੱਲ?
ਠੀਕ ਆ ਸ਼ਮੀ, ਕੋਈ ਨਹੀਂ।